ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਥੀਆਂ ਦੇ ਮੈਸੇਜ ਆਏ ਹੋਏ ਸੀ ਵੀ Masturbation ਤੇ ਕੰਟਰੋਲ ਨਹੀਂ ਹੁੰਦਾ, ਬੜੇ ਪਰੇਸ਼ਾਨ ਆ, ਖਹਿੜਾ ਨਹੀਂ ਛੁੱਟਦਾ, ਆਦਤ ਪੈ ਗਈ ਆ। ਬਾਏ Nature ਸਭ ਤੋਂ ਪਹਿਲਾਂ ਤਾਂ ਸਾਨੂੰ ਕੁਦਰਤ ਦੇ ਨੇੜੇ ਆਉਣਾ ਪੈਣਾ, ਪਰਮਾਤਮਾ ਦੇ ਨੇੜੇ ਹੋਣਾ ਪੈਣਾ। ਗੁਰਦੁਆਰੇ, ਮੰਦਰ, ਮਸੀਤ, ਚਰਚ, ਜਿੱਥੇ ਤੁਹਾਡਾ ਮਨ ਕਰਦਾ ਉੱਥੇ ਜਾਣਾ ਸ਼ੁਰੂ ਕਰੋ। ਦੋ ਮਿੰਟ, ਪੰਜ ਮਿੰਟ, ਦਸ ਮਿੰਟ, ਜਿੰਨਾ ਟਾਈਮ ਤੁਸੀਂ ਉੱਥੇ ਬੈਠ ਕੇ ਗੁਰਬਾਣੀ ਸੁਣੋ, ਪੜ੍ਹੋ, ਧਿਆਨ ਲਾਉਣ ਦੀ ਕੋਸ਼ਿਸ਼ ਕਰੋ। ਫਿਰ ਤੁਸੀਂ ਚੰਗੇ ਦੋਸਤ, ਚੰਗੇ ਸਾਥੀ, ਚੰਗਾ ਗਰੁੱਪ ਆ ਜਿਹੜਾ ਇੱਕ, ਉਹਨਾਂ ਉਹਨਾਂ ਕੋਲੇ ਬੈਠੋ, ਉਹਨਾਂ ਨਾਲ ਆਪਣੀਆਂ ਗੱਲਾਂ ਬਾਤਾਂ ਸ਼ੇਅਰ ਸਾਂਝੀਆਂ ਕਰੋ। ਐਕਸਰਸਾਈਜ਼ ਦੀ ਆਦਤ ਪਾਓ, ਯੋਗ ਦੀ ਆਦਤ ਪਾਓ, ਸੈਰ ਦੀ ਆਦਤ ਪਾਓ। ਮੋਟੀਵੇਸ਼ਨਲ ਕਹਾਣੀਆਂ, ਕਿਤਾਬਾਂ ਉਹਨਾਂ ਲੋਕਾਂ ਨੂੰ ਪੜ੍ਹੋ ਜਿਹੜੇ ਇਸ ਦਲਦਲ ਦੇ ਵਿੱਚੋਂ ਜਾਂ ਮਾੜੇ ਸਮੇਂ ਚੋਂ ਨਿਕਲ ਕੇ ਅੱਗੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਰਾਹ ਬਣਾਏ ਆ। ਦੇਖੋ, ਥੋੜ੍ਹੇ ਦਿਨਾਂ ਬਾਅਦ ਹੀ ਤੁਹਾਡੀ ਜ਼ਿੰਦਗੀ 'ਚ ਬਦਲਾਅ ਆਉਣਾ ਸ਼ੁਰੂ ਹੋਊਗਾ। ਇਹ ਤੁਹਾਡੇ ਦਿਮਾਗ ਨਾਲੋਂ ਵੱਡੀ ਚੀਜ਼ ਕੋਈ ਵੀ ਨਹੀਂ ਹੈਗੀ। ਔਰ ਇਸ ਜਿਹੜਾ ਇਹ ਕੰਮ ਹੈ, ਇਹਦਾ ਇੰਨਾ ਨੁਕਸਾਨ ਆ ਸਰੀਰਕ ਤੌਰ 'ਤੇ, ਮਾਨਸਿਕ ਤੌਰ 'ਤੇ, ਇਹਦੀ ਭਰਪਾਈ ਕਰਨੀ ਬਹੁਤ ਔਖੀ ਹੈ। ਸੋ ਵੀਡੀਓ ਚੰਗੀ ਲੱਗੇ ਸ਼ੇਅਰ ਕਰਿਓ ਤੇ ਇਸ ਚੀਜ਼ ਚੋਂ ਨਿਕਲੋ, ਚੰਗੇ ਪਾਸੇ ਲੱਗੋ। ਕੁਦਰਤ ਨਾਲ, Nature ਨਾਲ, ਗੁਰਬਾਣੀ ਨਾਲ ਸਾਨੂੰ ਜੁੜਨਾ ਚਾਹੀਦਾ ਵਾ। ਬਹੁਤ ਬਹੁਤ ਧੰਨਵਾਦ, ਦੁਆਵਾਂ ਜੀ।